ਮੈਨੂਅਲ ਦੇ ਵਿੱਚ ਆਪਾਂ ਨੂੰ 21 ਦੀ ਐਵਰੇਜ ਮਿਲ ਜਾਂਦੀ ਆ ਤੇ ਆਟੋਮੈਟਿਕ ਦੇ ਵਿੱਚ ਆਪਾਂ ਨੂੰ 22 ਦੀ ਐਵਰੇਜ ਮਿਲ ਜਾਂਦੀ ਆ। ਸਪੇਸ ਨਾ ਮਾਰੂਤੀ ਦੀ ਗੱਡੀਆਂ ਮਤਲਬ ਵਧੀਆ ਆਫਰ ਕਰ ਦਿੰਦੀਆਂ ਨੇ ਪਿਛਲੇ ਪਾਸੇ, ਹਨਾ, ਮਤਲਬ ਬੰਦਾ ਤੰਗ ਹੋ ਕੇ ਨਹੀਂ ਗੱਡੀ ਚਲਾਉਂਦਾ। ਨਹੀਂ ਤਾਂ ਜਿਵੇਂ ਦੀ ਪੁਰਾਣੀਆਂ ਗੱਡੀਆਂ ਸੀਗੀਆਂ, ਉਹਨਾਂ ਵਿੱਚ ਨਾ ਸਪੇਸ ਦਾ ਬਹੁਤ ਇਸ਼ੂ ਰਹਿੰਦਾ ਸੀਗਾ। ਹਾਂਜੀ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਇੱਕ ਹੋਰ ਨਵੀਂ ਗੱਡੀ ਤੇ ਇੱਕ ਹੋਰ ਨਵਾਂ ਬਲੌਗ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਇਆ। ਅੱਜ ਆਪਣੇ ਸਾਹਮਣੇ ਆਪਣੇ ਕੋਲ ਖੜੀ ਆ ਮਾਰੂਤੀ ਸੁਜ਼ੂਕੀ ਨੈਕਸਾ Fronx। ਗੱਲ ਕਰਾਂ ਮੈਂ, ਇਹਦੇ ਵਿੱਚ ਆਪਣੇ ਟੋਟਲ 5 ਵੇਰੀਐਂਟ ਆਉਂਦੇ ਨੇ। ਇੱਕ ਆਪਣਾ ਸਿਗਮਾ ਹੁੰਦਾ, Delta, Delta ਪਲੱਸ, ਜ਼ੈਟਾ ਤੇ ਅਲਫਾ। ਅੱਜ ਆਪਣੇ ਸਾਹਮਣੇ ਖੜਿਆ ਆਪਣੇ ਕੋਲ Delta ਪਲੱਸ ਵੇਰੀਐਂਟ ਆ। ਤੇ ਗੱਲ ਕਰਾਂ ਮੈਂ ਇਹਦੇ ਪ੍ਰਾਈਸ ਪੁਆਇੰਟ ਦੀ, ਆਪਾਂ ਨੂੰ ਔਨ ਰੋਡ 9.5 ਲੱਖ ਰੁਪਏ ਦੇ ਅਰਾਊਂਡ ਪੈਂਦਾ ਹੁੰਦਾ ਇਹ ਵਾਲਾ ਵੇਰੀਐਂਟ। ਗੱਲ ਕਰੀਏ ਆਪਣਾ ਥਰਡ ਬੇਸ ਆ, ਇੱਧਰਲੇ ਪਾਸੇ ਆਪਾਂ ਨੂੰ 9.5 ਲੱਖ ਦੇ ਵਿੱਚ ਬਲੈਨੋ ਦਾ ਆਪਾਂ ਨੂੰ ਸੈਕੰਡ ਟੌਪ ਮਾਡਲ ਮਿਲ ਜਾਂਦਾ। ਤੇ ਅੱਜ ਦੇਖਦੇ ਆ ਆਪਾਂ ਨੂੰ 9.5 ਲੱਖ ਪ੍ਰਾਈਸ ਪੁਆਇੰਟ ਦੇ ਹਿਸਾਬ ਤੋਂ ਆਪਾਂ ਨੂੰ ਕੀ ਕੀ ਆਫਰ ਕਰਦੀ ਆ। ਸਭ ਤੋਂ ਪਹਿਲਾਂ ਮੈਂ ਗੱਲ ਕਰਾਂ, ਆਪਾਂ ਨੂੰ ਇਹਦੇ ਵਿੱਚ ਐਦਾਂ ਦੀ ਕੀ ਮਿਲ ਜਾਂਦੀ ਆ। ਇਹ ਮਾਰੂਤੀ ਸੁਜ਼ੂਕੀ ਦੀ ਸਭ ਤੋਂ ਪਹਿਲੀ ਕੀ ਆ, ਸੇਮ ਐਜ਼ it is ਆਹੀ ਕੀ ਇਹਨਾਂ ਦੀ ਹਰ ਗੱਡੀ, ਚਾਹੇ ਜਿਹੜੀ ਮਰਜ਼ੀ ਲੈ ਲਓ, ਪੁਰਾਣੀ ਤੋਂ ਪੁਰਾਣੀ, ਉਹਦੇ ਵਿੱਚ ਵੀ ਆਹ ਕੀ ਆ, ਇਹਨਾਂ ਨੇ ਅੱਜ ਤੱਕ ਕਦੇ ਕੀ ਨਹੀਂ ਚੇਂਜ ਕੀਤੀ। ਫਰੰਟ ਦੇ ਵਿੱਚੋਂ ਜੇ ਮੈਂ ਗੱਲ ਕਰਾਂ, ਇੱਧਰਲੇ ਪਾਸੇ ਆ ਗਏ ਇਹਦੇ ਇੰਡੀਕੇਟਰਸ ਤੇ ਆਪਣੇ ਜਿਹੜੇ DRL ਹੁੰਦੇ ਨੇ। ਥੱਲੇ ਆਪਣੇ ਕੋਲ ਆ ਗਏ ਇਹਦੇ ਮੇਨ ਹੈਡਲੈਂਪ ਸੈਟਅਪ। ਹੈਡਲੈਂਪ ਦਾ ਸੈਟਅਪ ਇਹਦਾ ਤਿੰਨ ਪਾਰਟਸ ਦੇ ਵਿੱਚ ਡਿਵਾਈਡ ਆ, ਬਟ ਜਿਹੜੀ ਇਹਦੀ DRL ਆਪਣੀ LED ਦੇ ਵਿੱਚ ਆ ਗਈ। ਕ੍ਰੋਮ ਦਾ ਆਪਾਂ ਗੱਲ ਕਰੀਏ, ਗ੍ਰਿਲ ਦੇ ਉੱਤੇ ਵਧੀਆ ਯੂਜ਼ ਕੀਤਾ ਹੋਇਆ, ਆਪਣੀ ਮੈਟ ਬਲੈਕ ਦੇ ਵਿੱਚ ਗ੍ਰਿਲ ਆ ਗਈ। ਜਿਹੜੀ ਵੀ ਥੱਲੇ ਵਾਲੀ ਸਕਿੱਡ ਪਲੇਟ ਆਪਾਂ ਨੂੰ ਸਿਲਵਰ ਦੇ ਵਿੱਚ ਮਿਲ ਜਾਂਦੀ ਆ। ਟੋਇੰਗ ਹੁੱਕ ਦਾ ਆਪਸ਼ਨ ਆਪਣੇ ਕੋਲ ਇੱਧਰ ਆ। ਗਰਾਊਂਡ ਕਲੀਅਰੈਂਸ ਦੀ ਜੇ ਮੈਂ ਗੱਲ ਕਰਾਂ, ਇਹਦੀ 190 mm ਦੇ ਨੀਅਰ ਅਬਾਊਟ ਆਪਣੀ ਗਰਾਊਂਡ ਕਲੀਅਰੈਂਸ ਆ, ਮਤਲਬ ਉਹੀ ਆਪਣੀ ਜਿਹੜੀ ਕਰੇਟਾ ਵਗੈਰਾ ਉਹਨਾਂ ਦੇ ਨੀਅਰ ਅਬਾਊਟ ਇਹਦੀ ਆਪਣੀ ਗਰਾਊਂਡ ਕਲੀਅਰੈਂਸ ਆ। ਗੱਲ ਕਰਾਂ ਹੁਣ ਇਹਦੇ ਸਾਈਡ ਪ੍ਰੋਫਾਈਲ ਦੇ ਵਿੱਚੋਂ ਟਾਇਰ ਸੈਕਸ਼ਨ ਦੀ, 195 60 R16, 16 inches ਦੇ ਆਪਾਂ ਨੂੰ ਇਹਦੇ ਵਿੱਚ ਅਲੋਏ ਵੀਲ ਮਿਲ ਜਾਂਦੇ ਨੇ ਗ੍ਰੇਸ਼ ਟਾਈਪ ਦੇ। ਫਰੰਟ ਦੇ ਵਿੱਚ ਇਹਦੀ ਆਪਣੀ ਡਿਸਕ ਆ, ਰੀਅਰ ਦੇ ਵਿੱਚ ਇਹਦੀ ਆਪਣੀ ਡਰਮ ਬ੍ਰੇਕ ਆ ਜਾਂਦੀ ਆ। ਕਲੈਡਿੰਗ ਦਾ ਮਤਲਬ ਬਹੁਤ ਵਧੀਆ ਯੂਜ਼ ਕੀਤਾ ਹੋਇਆ ਇਹਨਾਂ ਨੇ। ਆਪਣੀ ਫਰੰਟ ਤੋਂ ਸਟਾਰਟ ਹੋ ਕੇ ਰੀਅਰ ਤੱਕ ਕਲੈਡਿੰਗ ਜਾ ਰਹੀ ਹੈ ਇਹਦੀ। ORVM ਆਪਾਂ ਨੂੰ ਬਾਡੀ ਕਲਰ ਮਿਲ ਜਾਂਦੇ ਨੇ ਵਿਦ LED indicators. B pillar ਜਿਹੜਾ ਆਪਣਾ ਬਲੈਕ ਟੋਨ ਦੇ ਵਿੱਚ ਆ ਗਿਆ। ਉੱਪਰ ਆਪਣੇ ਕੋਲ ਰੂਫ ਰੇਲਸ ਆ ਗਈਆਂ। ਬਾਕੀ ਫਿਊਲ ਲਿਡ ਆਪਣੇ ਕੋਲ ਇੱਧਰਲੇ ਪਾਸੇ ਆ ਗਈ। ਫਿਊਲ ਟੈਂਕ ਕੈਪੈਸਿਟੀ ਦੀ ਜੇ ਮੈਂ ਗੱਲ ਕਰਾਂ, 37 ਲੀਟਰ ਦੀ ਇਹਦੀ ਆਪਣੀ ਫਿਊਲ ਟੈਂਕ ਕੈਪੈਸਿਟੀ ਆ। ਐਵਰੇਜ ਮੈਨੂਅਲ ਦੇ ਵਿੱਚ ਆਪਾਂ ਨੂੰ 21 ਦੀ ਐਵਰੇਜ ਮਿਲ ਜਾਂਦੀ ਆ ਤੇ ਆਟੋਮੈਟਿਕ ਦੇ ਵਿੱਚ ਆਪਾਂ ਨੂੰ 22 ਦੀ ਐਵਰੇਜ ਮਿਲ ਜਾਂਦੀ ਆ। ਬਾਕੀ ਪਿੱਛੋਂ ਇਹਦੀ ਕੁਛ ਆਪਣੀ ਇਦਾਂ ਦੀ ਲੁੱਕ ਆ। ਯਾਰ, ਬਹੁਤ ਮਤਲਬ ਉੱਚੀ ਉੱਚੀ ਜਿਹੀ ਗੱਡੀ ਲੱਗਦੀ ਆ। ਲੱਗਦੀ ਕੀ ਆ, ਆਪਣੀ 190 mm ਗਰਾਊਂਡ ਕਲੀਅਰੈਂਸ ਆ। ਮਾਰੂਤੀ ਸੁਜ਼ੂਕੀ ਦਾ ਲੋਗੋ ਆ ਗਿਆ ਆਪਣੇ ਕੋਲ। ਟੇਲ ਲਾਈਟ ਇਹਦੀ ਕਨੈਕਟਡ ਆ ਜਾਂਦੀ ਆ, ਬਟ ਮੇਰੇ ਹਿਸਾਬ ਤੋਂ ਗਲੋ ਸਾਰੀ ਨਹੀਂ ਕਰਦੀ ਇਹਦੀ। ਆਪਣਾ ਜਿਹੜਾ LED ਦਾ ਸਾਰਾ ਸੈਟਅਪ ਆ, ਇੰਡੀਕੇਟਰ ਕਹਿ ਲਾਂ ਮੈਂ, ਚਾਹੇ ਆਪਣੀ ਬ੍ਰੇਕ ਲਾਈਟ, ਚਾਹੇ ਪਾਰਕਿੰਗ ਲਾਈਟ, ਸਾਰਾ ਆਪਣਾ LED ਦਾ ਸੈਟਅਪ ਆ। ਥੱਲੇ ਆਪਣੇ ਕੋਲ ਰਿਫਲੈਕਟਰ ਆ ਗਈ। ਰਿਵਰਸ ਦੇ ਵਿੱਚ ਆਪਾਂ ਨੂੰ ਚਾਰ ਪਾਰਕਿੰਗ ਸੈਂਸਰ ਮਿਲ ਜਾਂਦੇ ਨੇ ਇਹਦੇ ਵਿੱਚ। ਰਿਵਰਸ ਕੈਮਰਾ ਵਗੈਰਾ ਇਹਦੇ ਵਿੱਚ ਮੇਰੇ ਹਿਸਾਬ ਤੋਂ ਆਫਰ ਨਹੀਂ ਹੁੰਦਾ। ਬਾਕੀ ਆਪਾਂ ਨੂੰ ਉੱਪਰ ਸ਼ਾਰਕ ਫਿਨ ਆਪਣੇ ਕੋਲ ਐਂਟੀਨਾ ਆ ਗਿਆ। ਡੀਫੋਗਰ ਮਿਲ ਜਾਂਦਾ ਆਪਾਂ ਨੂੰ ਇਹਦੇ ਵਿੱਚ। ਹਾਈ ਮਾਊਂਟ ਸਟਾਪ ਲੈਂਪ ਆ ਗਿਆ, ਬਟ ਵਾਈਪਰ ਨਹੀਂ ਮਿਲਦਾ। ਵਾਈਪਰ ਇਹ ਤੋਂ ਅਪਰ ਵੇਰੀਐਂਟ ਦੇ ਵਿੱਚ ਮਿਲ ਜਾਂਦਾ। ਇਦਾਂ ਦਾ ਕੁਝ ਆਪਣਾ ਇਹਦਾ ਮਤਲਬ ਮੈਂ ਗੱਲ ਕਰਾਂ, ਡਿੱਗੀ ਦੇ ਵਿੱਚ ਬੂਟ ਸਪੇਸ ਆ, 308 ਲੀਟਰਸ ਦੇ ਅਰਾਊਂਡ ਇਹਦਾ ਆਪਣਾ ਬੂਟ ਸਪੇਸ ਆ। ਬਾਕੀ ਇੱਥੋਂ ਹੀ ਆਪਾਂ ਮਤਲਬ ਇਹ ਕਲੋਜ਼ ਕਰ ਸਕਦੇ ਆ। ਤੇ ਜਿਹੜੀ ਇਹਦੀ ਆਪਣੀ ਰੀਅਰ ਸਕਿੱਡ ਪਲੇਟ ਆ, ਆਪਣੀ ਸਿਲਵਰ ਦੇ ਵਿੱਚ ਆ ਜਾਂਦੀ ਆ। ਇੱਕ ਮਿੰਟ, ਮੈਂ ਪਹਿਲਾਂ ਦੇਖਾਂ ਕਨੈਕਟਡ ਟੇਲ ਲਾਈਟ ਹੈ ਇਹ 'ਚ ਕਿ ਸਿੰਪਲ ਆਉਂਦੀ ਆ।
ਆਪਣੀ ਕਨੈਕਟਡ ਨਹੀਂ ਗੀ, ਬਸ ਨਾਰਮਲ ਆ। ਤੇ ਪਿੱਛੇ ਆਪਣਾ ਸਾਰਾ ਬਟ LED the setup ਆ। ਬਾਕੀ ਜੇ ਮੈਂ ਡੋਰ ਪੈਨਲ ਦੀ ਗੱਲ ਕਰਾਂ, ਆਪਣਾ ਸਾਰਾ ਇਹਦਾ ਡੂਅਲ ਟੋਨ ਦੇ ਵਿੱਚ ਵੈਸੇ ਇਹਦਾ ਡੋਰ ਪੈਨਲ ਆ, ਗ੍ਰੇਇਸ਼ ਤੇ ਬਲੈਕ ਟਾਈਪ ਦਾ ਆਪਾਂ ਨੂੰ ਮਤਲਬ ਮਿਲ ਜਾਂਦਾ। ਬਾਕੀ ਸਿਲਵਰ ਜਿਹੇ ਦਾ ਮਤਲਬ ਥੋੜਾ ਜਿਹਾ ਇੱਥੇ ਆਪਾਂ ਨੂੰ ਦਿੱਤਾ ਹੋਇਆ। ਮੈਟ ਬਲੈਕ ਦੇ ਵਿੱਚ ਇਹਦੇ ਆਪਣੇ ਡੋਰ ਹੈਂਡਲਸ ਆ ਗਏ। ਡਰਾਈਵਰ ਕੰਟਰੋਲ ਯੂਨਿਟ ਸਾਰੀ ਆਪਣੀ ਇੱਥੇ ਆ ਗਈ। ਇਲੈਕਟ੍ਰੋਨਿਕਲੀ ਫੋਲਡੇਬਲ ਪਲੱਸ ਐਡਜਸਟੇਬਲ ਆਪਣੇ ਕੋਲ ਮਿਰਰ ਨੇ ਇਹਦੇ। ਲੋਕ ਤੇ ਅਨਲੌਕ ਦਾ ਬਟਨ ਆਪਣੇ ਕੋਲ ਇੱਧਰ ਆ, ਪਾਵਰ ਵਿੰਡੋ ਲੋਕ ਬਟਨ ਆਪਣੇ ਕੋਲ ਇੱਧਰ ਆ। ਵਨ ਟੱਚ ਅਪ ਤੇ ਵਨ ਟੱਚ ਡਾਊਨ। ਆਪਾਂ ਨੂੰ ਸਿਰਫ ਡਰਾਈਵਰ ਸਾਈਡ ਵਿੰਡੋ ਮਿਲਦੀ ਆ, ਹੋਰ ਨਹੀਂ ਮਿਲਦੀ। ਬਾਕੀ ਇੱਥੇ ਨਾ ਇਹਨਾਂ ਨੇ ਥੋੜਾ ਫੈਬਰਿਕ ਦਾ ਸੌਫਟ ਟੱਚ ਯੂਜ਼ ਕੀਤਾ ਹੋਇਆ, ਲੈਦਰ ਨਹੀਂ ਗਾ, ਇਹ ਫੈਬਰਿਕ ਆ। ਸੀਟ ਦੀ ਗੱਲ ਕਰਾਂ ਮੈਂ ਆਪਣੀ, 4 ਵੇ ਸੀਟ ਆਪਾਂ ਐਡਜਸਟ ਕਰ ਸਕਦੇ ਆ। ਫੈਬਰਿਕ ਦੀ ਆਪਾਂ ਨੂੰ ਇਹਦੇ ਵਿੱਚ ਸੀਟਾਂ ਮਿਲ ਜਾਂਦੀਆਂ ਨੇ। ਸਾਈਡ ਦੇ ਵਿੱਚੋਂ ਜੇ ਮੈਂ ਗੱਲ ਕਰਾਂ, ਆਪਣੇ ਕੋਲ ਇੱਧਰਲੇ ਪਾਸੇ ਟਰੈਕਸ਼ਨ ਕੰਟਰੋਲ ਬਟਨ ਆ ਗਿਆ, ਆਈਡਲ ਸਟਾਰਟ ਸਟਾਪ ਬਟਨ ਆਪਣੇ ਕੋਲ ਇੱਧਰ ਆ ਗਿਆ, ਹੈਡਲਾਈਟ ਲੈਵਲਰ ਆਪਣੇ ਕੋਲ ਇੱਧਰ ਆ ਗਿਆ। ਇਦਾਂ ਦਾ ਕੁਛ ਇਹਦਾ ਇੰਟੀਰੀਅਰ ਆ। ਯਾਰ ਮਾਰੂਤੀ ਸੁਜ਼ੂਕੀ ਦਾ ਨਾ ਮੇਨਲੀ ਸਾਰੀ ਗੱਡੀਆਂ ਜਿਹੜੀ ਮਤਲਬ ਥੱਲੇ ਵਾਲੀਆਂ ਨੇ ਹਨਾ, ਜਿਵੇਂ ਬਲੈਨੋ ਹੋ ਗਈ, ਸਵਿਫਟ ਵਗੈਰਾ ਹੋ ਗਈ, ਸਾਰਿਆਂ ਦਾ ਨਾ ਮਤਲਬ ਇੰਟੀਰੀਅਰ ਇੱਕ ਤਰੀਕੇ ਦਾ ਹੀ ਲੱਗਦਾ ਆ। ਬਟ ਹੈਗਾ ਤਾਂ ਡਿਫਰੈਂਸ ਹੈਗਾ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਡਿਫਰੈਂਸ ਹੈਗਾ, ਬਟ ਨਾ
Please fill the tank immediately.
ਕਿਤੇ ਨਾ ਕਿਤੇ ਡਿਫਰੈਂਸ ਤਾਂ ਹੈਗਾ, ਬਟ ਫਿਰ ਵੀ ਨਾ ਮੈਨੂੰ ਥੋੜਾ ਥੋੜਾ ਮਤਲਬ ਇੱਕ ਸੇਮ ਟਾਈਪ ਦਾ ਲੱਗਦਾ। ਇੱਕ ਇਹ ਵੀ ਯੂਨਿਟ ਸੇਮ ਕਰਤੀ ਇਹਨਾਂ ਨੇ, ਥੱਲੇ ਵਾਲੀ ਵੀ ਮੇਨਲੀ ਸੇਮ ਜਾ ਰਹੀ ਆ। ਚਲੋ ਇਹ ਛੱਡੋ। ਸਟੀਅਰਿੰਗ ਵੀਲ ਆਪਾਂ ਨੂੰ ਡੀ ਕੱਟ ਦੇ ਵਿੱਚ ਮਿਲ ਜਾਂਦਾ ਆਪਣਾ 3 ਸਪੋਕ। ਇੱਧਰਲੇ ਪਾਸੇ ਆ ਗਏ ਇਹਦੇ ਆਪਣੇ ਇਨਫੋਟੇਨਮੈਂਟ ਕੰਟਰੋਲ, ਥੱਲੇ ਆਪਣੇ ਕੋਲ ਆ ਗਏ ਇਹਦੇ calling controls. Steering wheel adjustment ਦੀ ਮੈਂ ਗੱਲ ਕਰਾਂ ਆਪਣੀ, ਟਿਲਟ, ਕੱਲੀ ਟਿਲਟ ਮਿਲਦੀ ਆ ਆਪਾਂ ਨੂੰ, ਟੈਲੀਸਕੋਪਿਕ ਨਹੀਂ ਮਿਲਦੀ, ਮਤਲਬ ਕੱਲੀ ਥੱਲੇ ਉੱਪਰ ਥੱਲੇ ਹੁੰਦਾ ਆਪਣਾ, ਅੱਗੇ ਪਿੱਛੇ ਨਹੀਂ। ਤੇ ਇੱਧਰਲੇ ਪਾਸੇ ਆ ਗਏ ਆਪਣੇ ਕੋਲ ਇਹਦੇ ਵਾਈਪਰ ਕੰਟਰੋਲ, ਇੱਧਰਲੇ ਪਾਸੇ ਆ ਗਏ ਇਹਦੇ ਆਪਣੇ ਹੈਡਲੈਂਪ ਕੰਟਰੋਲ। ਜਿਹੜੇ ਇਹਦੇ ਹੈਡਲੈਂਪ ਨੇ ਆਪਣੇ ਆਟੋ ਦੇ ਵਿੱਚ ਮਿਲ ਜਾਂਦੇ ਨੇ। ਬਾਕੀ ਇੱਦਾਂ ਦੇ ਕੁਝ ਆਪਣੇ ਇਹਦੇ ਮੀਟਰ ਆ ਗਏ। 8000 ਤੱਕ ਆਪਾਂ ਨੂੰ ਇਹਦੇ ਟੈਕੋਮੀਟਰ ਦੀ ਮਾਰਕਿੰਗ ਮਿਲ ਜਾਂਦੀ ਆ, RPM ਵਗੈਰਾ ਕਹਿ ਲਈਏ ਆਪਾਂ, ਤੇ 220 ਤੱਕ ਆਪਣੀ ਇਹਦੀ ਸਪੀਡ ਦੀ ਮਾਰਕਿੰਗ ਮਿਲ ਜਾਂਦੀ ਆ। MID ਆਪਾਂ ਨੂੰ ਛੋਟੀ ਜਿਹੀ ਇੱਥੇ ਮਿਲ ਜਾਂਦੀ, ਜਿਹਦੇ ਵਿੱਚ ਇੱਕ ਆਪਣਾ ਫਿਊਲ ਦਾ ਹੁੰਦਾ ਤੇ ਇੱਕ ਆਪਣਾ ਇੰਜਨ ਟੈਂਪਰੇਚਰ ਦਾ ਹੁੰਦਾ। ਬਾਕੀ ਟ੍ਰਿਪਾਂ ਵਗੈਰਾ ਕਿਸੇ ਨੇ ਰੀਸੈਟ ਕਰਨੀਆਂ ਹੋਣ, ਆਪਣੇ ਕੋਲ ਇੱਥੇ ਮਤਲਬ ਸਟਿੱਕਾਂ ਉਹੀ ਪੁਰਾਣੀ ਗੱਡੀਆਂ ਵਾਂਗਣ ਇਹਨਾਂ ਨੇ। ਇਹ ਤਾਂ ਡੈਸ਼ਬੋਰਡ ਆ। ਆਪਾਂ ਗੱਲ ਕਰੀਏ, ਇਹਨਾਂ ਨੇ ਮਤਲਬ ਦੋ, ਇੱਕ ਤਾਂ ਇੱਥੇ ਗਲੋਸੀ ਜਾਂ ਸਿਲਵਰ ਹੈ ਨਾ ਵਰਤਿਆ ਹੋਇਆ ਥੋੜਾ ਜਿਹਾ, ਇੱਥੇ ਇਹਨਾਂ ਨੇ ਥੋੜਾ ਜਿਹਾ ਮਤਲਬ ਗ੍ਰੇਸ਼ ਟਾਈਪ ਜਿਹਦਾ ਵਰਤਿਆ ਹੋਇਆ। ਬਾਕੀ ਜਿਹੜਾ ਡੈਸ਼ਬੋਰਡ ਆਪਣਾ ਬਲੈਕ ਦੇ ਵਿੱਚ ਆ ਜਾਂਦਾ। 8 ਇੰਚਸ ਦੀ ਆਪਾਂ ਨੂੰ ਇਹਦੇ ਵਿੱਚ ਇਨਫੋਟੇਨਮੈਂਟ ਸਕਰੀਨ ਮਿਲ ਜਾਂਦੀ ਆ, ਜਿਹਦੇ ਵਿੱਚ ਮੈਂ ਗੱਲ ਕਰਾਂ ਆਪਣਾ ਵਾਇਰਲੈਸ ਆਪਾਂ ਐਪਲ ਕਾਰਪਲੇ ਤੇ ਆਪਣਾ ਐਂਡਰੋਇਡ ਆਟੋ ਚਲਾ ਸਕਦੇ ਆ। ਯਾਰ ਇਹ ਮਤਲਬ ਸਮੂਥ ਆ, ਹੈ ਨਾ। ਮਾਰੂਤੀ ਸੁਜ਼ੂਕੀ ਵੈਸੇ ਸ਼ੁਰੂ ਤੋਂ ਆਹੀ ਚੀਜ਼ ਵਰਤ ਰਹੀ ਆ। ਇਹਨਾਂ ਨੇ 2016 ਦੇ ਵਿੱਚ ਬਲੈਨੋ ਲਾਂਚ ਹੋਈ ਸੀ, ਉਹਦੇ ਟੌਪ ਮਾਡਲ ਤੋਂ ਲੈ ਕੇ ਹੁਣ ਤੱਕ ਸੇਮ, ਬਸ ਇਹ ਥੋੜਾ ਜਿਹਾ ਹੁਣ ਇਹਨਾਂ ਨੇ ਐਨੀਮੇਸ਼ਨ ਚੇਂਜ ਕਰਤਾ, ਬਟ ਚੀਜ਼ ਉਹੀ ਹੈ। ਤੇ ਉਹ ਤੋਂ ਥੱਲੇ ਜਾਈਏ, ਆਪਣੇ ਕੋਲ ਮੈਟ ਬਲੈਕ ਦੇ ਵਿੱਚ ਇਹਦੇ AC ਵੈਂਟਸ ਆ ਗਏ। ਅਪਰ ਵੇਰੀਐਂਟ ਦੇ ਵਿੱਚ ਜਾਂਦੇ ਆ, ਆਹ ਸਿਲਵਰ ਜਿਹਦਾ ਯੂਜ਼ ਮਤਲਬ AC vents ਤੇ ਵੀ ਹੋ ਜਾਂਦਾ। ਬਾਕੀ ਹਜ਼ਾਰਡ ਲੈਂਪ ਦਾ ਬਟਨ ਆਪਣੇ ਕੋਲ ਇੱਧਰ ਆ ਗਿਆ। ਆਟੋਮੈਟਿਕ ਹੀ ਆਪਾਂ ਨੂੰ ਇਹਦੇ ਵਿੱਚ ਕਲਾਈਮੇਟ ਕੰਟਰੋਲ ਮਿਲ ਜਾਂਦਾ। ਜਿਹੜਾ ਇਹਦਾ ਕਲਾਈਮੇਟ ਕੰਟਰੋਲ ਆ, ਇਹ ਸਾਰਾ ਇਹਨਾਂ ਦੀ ਜੇ ਬੇਸ ਤੋਂ ਬੇਸ ਮਾਡਲ ਲੈ ਲਓ, ਟੌਪ ਤੋਂ ਟੌਪ ਮਾਡਲ ਲੈ ਲਓ, ਇਹ ਮੈਨੂੰ ਚੀਜ਼ ਵਧੀਆ ਲੱਗੀ। ਇਹ ਨਾ ਹੁਣ ਇਹ ਚੀਜ਼ ਦੇ ਵਿੱਚ ਕੰਪਰੋਮਾਈਜ਼ ਨਹੀਂ ਕਰਦੇ ਜਾਂ ਕੋਸਟ ਕਟਿੰਗ ਕਹਿ ਲਾਂ ਮੈਂ, ਨਹੀਂ ਤਾਂ ਪਹਿਲਾਂ ਇਹ ਮਤਲਬ ਬਹੁਤ ਕੋਸਟ ਕਟਿੰਗ ਕਰਦੇ ਸੀਗੇ ਆਪਣੀ ਇਹ ਚੀਜ਼ ਦੇ ਵਿੱਚ ਵੀ ਤੇ ਆਪਣੀ ਮੀਟਰਾਂ ਦੇ ਵਿੱਚ ਵੀ। ਤੁਸੀਂ ਪੁਰਾਣੀਆਂ ਗੱਡੀਆਂ ਦੇਖੀਆਂ ਹੋਣੀਆਂ, ਇਹਨਾਂ ਨੇ ਬੇਸ ਮਾਡਲ ਦੇ ਵਿੱਚ ਇਹ ਚੀਜ਼ ਵੀ ਆਪਣੀ ਮਤਲਬ ਹੋਰ ਤਰੀਕੇ ਦੀ ਤੇ ਮਤਲਬ ਸਿੰਗਲ ਆਪਾਂ ਨੂੰ ਕੱਲਾ ਇਹਦੇ ਵਿੱਚ ਮੀਟਰ ਮਿਲਦਾ ਸੀਗਾ। ਬਾਕੀ ਇੱਧਰੋਂ ਵਗੈਰਾ ਆਪਾਂ ਫੈਨ ਸਪੀਡ ਐਡਜਸਟ ਕਰ ਸਕਦੇ ਹਾਂ, ਟੈਂਪਰੇਚਰ ਵਗੈਰਾ ਆਪਾਂ ਇੱਥੋਂ ਐਡਜਸਟ ਕਰ ਸਕਦੇ ਹਾਂ। ਥੱਲੇ ਆਪਣੇ ਕੋਲ ਮੋਡਸ ਆ ਗਏ, 12 ਵੀ ਸੌਕਟ ਆਪਣੇ ਕੋਲ ਇੱਧਰਲੇ ਪਾਸੇ ਆ ਗਿਆ। USB port ਆਪਣੇ ਕੋਲ ਇੱਧਰਲੇ ਪਾਸੇ ਆ ਗਿਆ। ਥੋੜੀ ਜਿਹੀ ਸਪੇਸ ਆਪਾਂ ਨੂੰ ਇੱਥੇ ਮਿਲ ਜਾਂਦੀ ਆ। 2 ਕੱਪ ਹੋਲਡਰ ਦੀ ਸਪੇਸ ਆਪਣੇ ਕੋਲ ਇੱਧਰ ਆ ਗਈ। ਇੱਥੇ ਨਾ ਇਹਨਾਂ ਨੇ ਥੋੜਾ ਜਿਵੇਂ ਕਾਰਬਨ ਫਾਈਬਰ ਦਾ ਹਨਾ ਟੱਚ ਜਿਹਾ ਹੁੰਦਾ, ਉਵੇਂ ਦਾ ਮਤਲਬ ਪੈਟਰਨ ਜਿਹਾ ਦਿੱਤਾ ਹੋਇਆ। ਬਾਕੀ ਇਹਦੇ ਵਿੱਚ ਆਪਣਾ 5 ਸਪੀਡ ਮੈਨੂਅਲ ਟਰਾਂਸਮਿਸ਼ਨ ਆਉਂਦਾ, ਆਟੋਮੈਟਿਕ ਵੀ ਆਉਂਦਾ ਇਹਦੇ ਵਿੱਚ। ਮੈਨੂਅਲ ਇਹਦੇ ਵਿੱਚ ਆਪਣੀ ਹੈਂਡ ਬ੍ਰੇਕ ਆਉਂਦੀ ਆ। ਬਾਕੀ ਆਰਮਰੈਸਟ ਵਗੈਰਾ ਇਹਦੇ ਵਿੱਚ ਆਉਂਦਾ ਨਹੀਂਗਾ। ਫੈਬਰਿਕ ਦੀ ਇਹਦੇ ਵਿੱਚ ਆਪਾਂ ਨੂੰ ਸੀਟਾਂ ਮਿਲ ਜਾਂਦੀਆਂ ਨੇ। ਗਲਵ ਬਾਕਸ ਆਪਣੇ ਕੋਲ ਇਦਾਂ ਦਾ ਕੁਛ ਆ ਗਿਆ ਇੱਧਰਲੇ ਪਾਸੇ। ਮੈਨੂਅਲ ਇਹਦੇ ਵਿੱਚ ਆਪਣਾ IRVM ਆ ਗਿਆ। ਯੈਲੋ ਇਹਦੇ ਵਿੱਚ ਆਪਾਂ ਨੂੰ ਕੈਬਨ ਲਾਈਟ ਮਿਲ ਜਾਂਦੀ ਆ। ਜਿਹੜਾ ਕੋ ਡਰਾਈਵਰ ਸਾਈਡ ਸਨਵਾਈਜ਼ਰ ਆ, ਵਿਦ ਮਿਰਰ ਆ। ਜਿਹੜਾ ਡਰਾਈਵਰ ਸਾਈਡ ਸਨਵਾਈਜ਼ਰ ਆ, ਟਿਕਟ ਹੋਲਡਰ ਮਿਲਦਾ ਨਹੀਂਗਾ ਇਹਦੇ ਵਿੱਚ। ਬਾਕੀ ਫਰੰਟ ਦੇ ਵਿੱਚ ਉਹਦਾ ਆਪਣਾ ਇੰਨਾ ਹੀ ਸੀਗਾ ਕੁਛ। ਹੁਣ ਚੱਲਦੇ ਆਪਾਂ ਇੱਕ ਵਾਰ ਇਹਦੇ ਰੀਅਰ ਦੇ ਵਿੱਚ। ਯਾਰ ਸਪੇਸ ਨਾ ਮਾਰੂਤੀ ਦੀ ਗੱਡੀਆਂ ਮਤਲਬ ਵਧੀਆ ਆਫਰ ਕਰ ਦਿੰਦੀਆਂ ਨੇ ਪਿਛਲੇ ਪਾਸੇ ਹਨਾ, ਮਤਲਬ ਬੰਦਾ ਤੰਗ ਹੋ ਕੇ ਨਹੀਂ ਗੱਡੀ ਚਲਾਉਂਦਾ। ਨਹੀਂ ਤਾਂ ਜਿਵੇਂ ਦੀ ਪੁਰਾਣੀਆਂ ਗੱਡੀਆਂ ਸੀਗੀਆਂ, ਉਹਨਾਂ ਵਿੱਚ ਨਾ ਸਪੇਸ ਦਾ ਬਹੁਤ ਇਸ਼ੂ ਰਹਿੰਦਾ ਸੀਗਾ। ਕਿ ਜਿਹੜਾ ਰੀਅਰ ਡੋਰ ਪੈਨਲ ਆ, ਆਪਾਂ ਨੂੰ ਸੇਮ ਅਗਲੇ ਵਰਗਾ ਮਿਲ ਜਾਂਦਾ। ਤੇ ਯਾਰ ਸਪੇਸ ਤਾਂ ਮਤਲਬ ਵਧੀਆ ਇਹਨਾਂ ਦਾ ਹਨਾ, ਐਡਾ ਕੋਈ ਚੱਕਰ ਨਹੀਂਗਾ, ਵਧੀਆ ਸਪੇਸ ਆ ਯਾਰ। ਤੇ ਰੀਅਰ ਵਿੱਚ ਆਪਾਂ ਨੂੰ ਏਸੀ ਵੈਂਟਸ ਤਾਂ ਮਿਲਦੇ ਨਹੀਂਗੇ, ਬਟ ਆਪਾਂ ਨੂੰ 12 ਵੀ ਸੌਕਟ ਮਿਲ ਜਾਂਦਾ ਇੱਕ। ਸਪੇਸ ਵਗੈਰਾ ਆਪਾਂ ਨੂੰ ਮਤਲਬ ਫੋਨ ਵਗੈਰਾ, ਹਾਂ ਫੋਨ ਵਗੈਰਾ ਆ ਜਾਊਗਾ, ਇੰਨੀ ਸਪੇਸ ਦਿੱਤੀ ਹੋਈ ਆ ਇਹਨਾਂ ਨੇ। ਬਾਕੀ ਨਾ ਇਹਦੇ ਵਿੱਚ ਆਪਣੇ ਪੰਜ ਹੈਡਰੈਸਟ ਆਉਂਦੇ ਨੇ, ਪੰਜੇ ਆਪਣੇ ਐਡਜਸਟੇਬਲ ਨੇ। ਇੱਥੇ ਆਪਣੀ ਕੁਛ ਇਹਦੀ ਕੈਬਨ ਲਾਈਟ ਆ ਗਈ, ਆਪਣੀ ਯੈਲੋ ਹੀ ਮਿਲਦੀ ਆ। ਇਦਾਂ ਦਾ ਕੁਛ ਆਪਣੇ ਦਾ ਡੈਸ਼ਬੋਰਡ ਇਦਾਂ ਦਾ। ਠੀਕ ਹੈ ਯਾਰ, ਬਹੁਤ ਮਤਲਬ ਸੋਹਣੀ ਲੱਗਦੀ ਹੈ ਯਾਰ। ਹੁਣ ਇਹ ਤੁਹਾਡੀ ਹੈ ਨਾ, ਮਤਲਬ ਤੁਹਾਡੀ ਚੋਇਸ ਆ, ਆਪਣਾ ਆਪਣਾ ਓਪੀਨੀਅਨ ਕਹਿ ਸਕਦਾ ਮੈਂ। 9.5 ਲੱਖ ਦੇ ਵਿੱਚ ਜਿਹਨੇ ਮਤਲਬ ਉੱਚੀ ਗੱਡੀ ਲੈਣੀ ਆ ਹਨਾ, ਫੀਚਰ ਵੈਸੇ ਇਹਦੇ ਵਿੱਚ ਵੀ ਸਿਮਿਲਰ ਉਹੀ ਨੇ, ਬਟ ਇਹਦੇ ਵਿੱਚ ਆਪਾਂ ਨੂੰ ਜਿਵੇਂ ਮੈਂ ਗੱਲ ਕਰਾਂ, ਉਹ ਬਲੈਨੋ ਦੇ ਵਿੱਚ ਆਪਾਂ ਨੂੰ ਕੀਲੈਸ ਐਂਟਰੀ ਮਿਲ ਜਾਂਦੀ ਆ, ਇਹਦੇ ਵਿੱਚ ਆਪਾਂ ਨੂੰ ਕੀਲੈਸ ਐਂਟਰੀ ਨਹੀਂ ਮਿਲਦੀ। ਆਹੀ ਸੀਗੇ ਇੱਕ ਦੋ ਫੀਚਰ। ਬਾਕੀ ਹੁਣ ਜਿਵੇਂ ਮੈਂ ਗੱਲ ਕਰਾਂ ਇਹਦੇ ਵਿੱਚ ਆਪਣੇ ਇੰਜਨ ਆਪਸ਼ਨ ਦੀ, ਇਹਦੇ ਵਿੱਚ ਆਪਣੇ ਦੋ ਇੰਜਨ ਆਉਂਦੇ ਨੇ, ਇੱਕ 1 ਲੀਟਰ ਟਰਬੋ ਪੈਟਰੋਲ ਇੰਜਨ ਤੇ ਇੱਕ 1.2 ਲੀਟਰ ਆਪਣਾ ਪੈਟਰੋਲ ਇੰਜਨ। ਟਰਬੋ ਇੰਜਨ ਤਾਂ ਆਪਣਾ ਜਿਵੇਂ ਮੈਂ ਗੱਲ ਕਰਾਂ ਜ਼ੈਟਾ ਤੇ ਅਲਫਾ ਦੇ ਵਿੱਚ ਆ ਗਿਆ ਹੈ ਨਾ, ਅਪਰ ਵੇਰੀਐਂਟ ਦੇ ਵਿੱਚ ਆ ਗਿਆ। ਤੇ ਜਿਹੜਾ ਆਪਣਾ ਹੁਣ ਅੱਜ ਵਾਲਾ ਇਹ ਵੇਰੀਐਂਟ ਆ, ਇਹਦੇ ਵਿੱਚ ਆਪਣਾ 1.2 ਲੀਟਰ ਪੈਟਰੋਲ ਇੰਜਨ ਆਂਦਾ। ਆਪਾਂ ਨੂੰ 89 BHP, 90 ਦੇ ਨੀਅਰ ਅਬਾਊਟ ਆਪਾਂ ਨੂੰ BHP produce ਕਰਕੇ ਦਿੰਦਾ ਤੇ 113 NM ਦੇ ਟਾਰਕ। ਮੈਨੂਅਲ ਦੀ ਜੇ ਮੈਂ ਗੱਲ ਕਰਾਂ, ਐਵਰੇਜ ਇਹਦੇ ਵਿੱਚ 21 ਦੀ ਕਲੇਮਡ ਆ ਤੇ ਆਪਣੀ 22 ਦੀ ਐਵਰੇਜ ਇਹਦੇ ਵਿੱਚ ਆਟੋਮੈਟਿਕ ਦੀ ਮਿਲ ਜਾਂਦੀ ਆ। ਬਾਕੀ ਅੱਜ ਦੀ ਵੀਡੀਓ ਆਪਣੀ ਇੱਥੇ ਤੱਕ ਸੀਗੀ। ਅੱਜ ਆਪਾਂ ਆਏ ਸੀਗਾ ਆਪਣਾ ਨੈਕਸਾ ਦੇ ਵਿੱਚ। ਜੇ ਤੁਹਾਨੂੰ ਨੈਕਸਾ ਦੀ ਕਿਸੇ ਵੀ ਗੱਡੀ ਦੇ ਰਿਲੇਟਡ ਕੋਈ ਵੀ ਇਨਕੁਆਇਰੀ ਹੋਵੇ, ਕੋਈ ਵੀ ਮਤਲਬ ਹਨਾ ਇਸ਼ੂ ਹੋਵੇ, ਮੈਂ ਇੱਕ ਵੀਰੇ ਦਾ ਨੰਬਰ ਮੈਂਸ਼ਨ ਕਰ ਦੂੰਗਾ, ਤੁਸੀਂ ਉਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਬਾਕੀ ਅੱਜ ਦੀ ਵੀਡੀਓ ਆਪਣੀ ਇੱਥੇ ਤੱਕ ਸੀਗੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, ਆਪਣਾ ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਜੀ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।